ਜਿਵੇਂ ਦੀ ਕੋਠੀ ਤੁਸੀਂ ਭਾਲਦੇ ਸੀਗੇ, ਕਮੈਂਟਾਂ 'ਚ ਤੁਸੀਂ ਕਹਿੰਦੇ ਸੀਗੇ, ਉਵੇਂ ਦੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪੂਰੀ ਦੀ ਪੂਰੀ ਕੋਠੀ ਜਿਹੜੀ ਤਿਆਰ ਕਰਵਾਈ ਹੋਈ ਹੈ ਤੇ ਬਾਹਰ ਆਪਾਂ ਨੂੰ ਦੁਕਾਨਾਂ ਵੀ ਮਿਲ ਜਾਣਗੀਆਂ, ਰੈਂਟ ਤੇ ਆਪਾਂ ਦੇ ਸਕਦੇ ਹਾਂ ਜੇ ਆਪਣਾ ਕੋਈ ਕਾਰੋਬਾਰ ਹੈ ਆਪ ਵੀ ਕਰ ਸਕਦੇ ਹਾਂ ਜੀ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ, ਰੇਟ ਤੋਂ ਲੈ ਕੇ ਲੋਕੇਸ਼ਨ, ਮਾਲਕ ਦਾ ਮੋਬਾਈਲ ਨੰਬਰ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜੋ। ਨੰਬਰ ਆਪਣਾ 7380 ਪੂਰਾ 26173। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਆਪਾਂ ਵੀਡੀਓ 'ਚ ਦੇਖਾਂਗੇ ਕੋਰਨਰ ਕੋਠੀ, ਟ੍ਰਿਪਲ ਸਟੋਰੀ, ਪੂਰੀ ਵਧੀਆ ਤੇ ਸਾਰੀ ਦੀ ਸਾਰੀ ਤਿਆਰ ਕੀਤੀ ਹੋਈ ਸੀ ਤੇ ਟ੍ਰਿਪਲ ਸਟੋਰੀ ਤੱਕ ਆਪਾਂ ਗੱਲ ਕਰਾਂਗੇ ਸਾਰੀ। ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਫਰੰਟ ਤੁਸੀਂ ਦੇਖ ਲਿਆ ਤੇ ਸਾਹਮਣੇ ਆਪਾਂ ਨੂੰ ਫਰੰਟ ਦੇ ਵਿੱਚ ਹੀ ਦੋ ਸ਼ਾਪਸ ਮਿਲ ਜਾਣਗੀਆਂ ਤੇ ਦੋਵੇਂ ਸ਼ਾਪਸ ਪੂਰੀਆਂ ਵਧੀਆ ਬਣੀਆਂ ਹੋਈਆਂ ਨੇ ਤੇ ਦੋਵੇਂ ਸ਼ਾਪਸ ਆਪਾਂ ਰੈਂਟ ਤੇ ਦੇਣੀਆਂ ਜਾਂ ਆਪ ਕਰਨੀ ਹੈ, ਉਹ ਬਾਅਦ ਦੀ ਗੱਲ ਹੈ ਜੀ। ਪੂਰੀਆਂ ਖੁੱਲੀਆਂ ਡੁੱਲੀਆਂ, ਪੂਰੀਆਂ ਵਧੀਆ ਇਹਨਾਂ ਨੇ ਬਣਵਾਈਆਂ ਹੋਈਆਂ ਜੀ। ਤੇ ਦੋ ਗਲੀਆਂ ਆਪਾਂ ਨੂੰ ਮਿਲ ਜਾਣਗੀਆਂ, ਇੱਕ ਤਾਂ ਫਰੰਟ ਤੇ ਆ ਗਈ ਤੇ ਇੱਕ ਸਾਈਡ 'ਚ ਹੋ ਗਈ ਜੀ। ਤੇ ਗੱਡੀ ਨੂੰ ਵੀ ਇੱਕ ਇੱਕ ਗੱਡੀ ਨੂੰ ਥਾਂ ਆਪਾਂ ਨੂੰ ਮਿਲ ਜੂਗੀ, ਸਪੇਸ ਮਿਲ ਜੂਗੀ, ਅੰਦਰ ਹੀ ਕੋਠੀ ਦੇ ਗੱਡੀ ਲੱਗ ਜਾਂਦੀ ਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ ਤੇ ਪੂਰੀ ਦੀ ਪੂਰੀ ਆਪਾਂ ਗੱਲ ਕਰ ਰਹੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ। ਤੇ ਤੁਸੀਂ ਕਮੈਂਟ ਬਹੁਤ ਜ਼ਿਆਦਾ ਕੀਤੇ ਸੀਗੇ, ਤੁਹਾਡੇ ਕਮੈਂਟਾਂ ਨੂੰ ਹੀ ਦੇਖ ਕੇ ਆਪਾਂ ਇਹ ਕੋਠੀ ਲੈ ਕੇ ਪਹੁੰਚੇ। ਤੁਸੀਂ ਟ੍ਰਿਪਲ ਸਟੋਰੀ ਵਧੀਆ ਕੋਠੀ ਭਾਲਦੇ ਸੀਗੇ ਤੇ ਸਾਰੀ ਕੋਠੀ ਦਾ ਜਿਹੜਾ ਕੰਮ ਹੈ ਜੀ ਪੂਰਾ ਵਧੀਆ ਮਾਲਕ ਨੇ ਕਰਵਾਇਆ ਹੋਇਆ। ਟ੍ਰਿਪਲ ਸਟੋਰੀ ਤੱਕ ਨਕਸ਼ਾ ਪਾਸ ਹੈਗਾ, NOC ਵਗੈਰਾ ਤੇ ਜੋ ਕੁਝ ਵੀ ਹੁੰਦਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਡਾਕੂਮੈਂਟਸ ਸਾਰੇ ਆਪਾਂ ਨੂੰ ਕੰਪਲੀਟਡ ਮਿਲ ਜਾਣਗੇ। ਰਜਿਸਟਰੀ ਵਾਲੀ ਜਗ੍ਹਾ, ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਸਾਰਾ ਕੁਝ ਮਾਲਕ ਨੇ ਕਨਫਰਮ ਕਰਵਾਇਆ। ਇਹਨਾਂ ਨੇ ਦੱਸੀ ਹੈ 110 ਗਜ਼ ਰਜਿਸਟਰੀ ਵਾਲੀ ਤੇ ਲੋਕੇਸ਼ਨ ਪੂਰੀ ਵਧੀਆ ਤੇ ਰੇਟ ਵੀ ਇਹਨਾਂ ਨੇ ਠੀਕ ਲਾਇਆ। ਬਾਕੀ ਕੋਠੀ ਦੀ ਵੀਡੀਓ ਆਪਾਂ ਦੇਖ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਤੇ ਵਾਰੀ ਸਿਰ ਆਪਾਂ ਪੂਰੀ ਗੱਲ ਕਰਾਂਗੇ। ਬਾਕੀ ਬਾਥਰੂਮ ਵਗੈਰਾ ਜਿਹੜਾ ਬਣਿਆ ਹੋਇਆ ਤੁਸੀਂ ਆਪ ਹੀ ਦੇਖ ਲਓ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਟਾਈਲਾਂ ਲੱਗੀਆਂ ਹੋਈਆਂ ਨੇ ਸਾਰੀ ਕੋਠੀ ਦੇ ਅੰਦਰ ਹੀ, ਵਧੀਆ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਵਧੀਆ ਬੈੱਡਰੂਮ ਬਣੇ ਹੋਏ ਨੇ, ਖੁੱਲੇ ਡੁੱਲੇ ਆਪਾਂ ਨੂੰ ਵਧੀਆ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ ਤੇ ਸਾਰੀ ਕੋਠੀ ਜਿਹੜੀ ਵਧੀਆ ਇਹਨਾਂ ਨੇ ਬਣਾਈ ਹੋਈ ਹੈ, ਜਿਵੇਂ ਕਿ ਰੰਗ ਰੋਗਨ ਦਾ ਕੰਮ ਵਧੀਆ ਕਰਵਾ ਰੱਖਿਆ ਟਾਈਲਾਂ ਦਾ ਤੇ ਜੋ ਵੀ ਤੁਸੀਂ ਦੇਖ ਰਹੇ ਹੋ ਜੀ ਲਾਈਟਿੰਗ ਦਾ ਕੰਮ ਲਾ ਲਓ, ਚਾਰੇ ਪਾਸਿਓਂ ਕੋਠੀ ਹੈ ਜਿਹੜੀ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗੀ। ਪੌੜੀਆਂ ਵਧੀਆ ਮਿਲ ਜਾਣਗੀਆਂ ਤੇ ਛੱਤ ਤੁਸੀਂ ਦੇਖ ਲਓ ਜੀ, POP ਸਾਰੀ ਛੱਤ ਇਹਨਾਂ ਨੇ ਕਰਵਾਈ ਹੋਈ ਹੈ ਤੇ ਉੱਤੇ ਵੀ ਆਪਾਂ ਚੱਲਾਂਗੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਉੱਤੇ ਤੇ ਜਿਹੜਾ ਸੈਕਿੰਡ ਪੋਰਸ਼ਨ ਹੈ ਉਹ ਤੁਹਾਨੂੰ ਮੈਂ ਦਿਖਾਉਣਾ ਹੋਣਾ। ਪੌੜੀਆਂ ਤੇ ਵੀ ਪੱਥਰ ਪੁੱਥਰ ਲੱਗਿਆ ਹੋਇਆ ਤੇ ਤੁਸੀਂ ਦੇਖ ਰਹੇ ਹੋ ਜੀ। ਬਾਕੀ ਸ਼ੀਸ਼ਿਆਂ ਦਾ, ਜੋੜੀਆਂ ਦਾ, ਜੋ ਵੀ ਗ੍ਰਿਲ ਦਾ ਕੰਮ ਹੁੰਦਾ, ਵਧੀਆ ਇਹਨਾਂ ਨੇ ਕਰਵਾ ਰੱਖਿਆ। ਕੋਠੀ ਪੂਰੀ ਵਧੀਆ ਸੋਹਣੀ ਬਣੀ ਹੋਈ ਹੈ ਤੇ ਕੋਠੀ ਕਿਸੇ ਨੇ ਖਰੀਦਣੀ ਹੈ ਤਾਂ ਛੇਤੀ ਕਰਿਓ ਜੀ, ਕਿਉਂਕਿ ਕੋਠੀ ਹੈ ਜਿਹੜੀ ਵਧੀਆ ਤੇ ਕਿਸੇ ਨੇ ਮਤਲਬ ਕਿ ਖਰੀਦਣੀ ਹੈ ਤਾਂ ਗੱਲਬਾਤ ਤੁਸੀਂ ਮਾਲਕ ਨਾਲ ਕਰ ਲਿਓ ਤੇ ਗੱਲਬਾਤ ਆਪਾਂ ਬਾਕੀ ਕਰ ਰਹੇ ਹਾਂ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ? ਥਰਡ ਪੋਰਸ਼ਨ ਤੁਸੀਂ ਦੇਖ ਲਿਆ ਸੀਗਾ ਤੇ ਉੱਤੇ ਆਪਾਂ ਪਹੁੰਚ ਗਏ ਤੇ ਸਾਰਾ ਕੁਝ ਤੁਹਾਨੂੰ ਮੈਂ ਦਿਖਾਉਣਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵਧੀਆ ਲੱਗੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਬਟਨ ਵੀ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਵੀ ਜ਼ਰੂਰ ਦੱਬ ਦਿਓ। ਤੇ ਕੋਠੀ ਦੀ ਵੀਡੀਓ ਆਪਾਂ ਡੇਲੀ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਤੁਸੀਂ ਇਹ ਕੋਠੀ ਚੈੱਕ ਕਰੋ ਪਹਿਲਾਂ ਤੇ ਉੱਤੇ ਵੀ ਆਪਾਂ ਨੂੰ ਬਾਥਰੂਮ ਮਿਲ ਜੂਗਾ, ਟਾਈਲਾਂ ਟੂਲਾਂ ਦਾ ਟੋਟਲ ਕੰਮ ਕੀਤਾ ਕਰਾਇਆ ਮਿਲ ਜੂਗਾ। ਕੋਠੀ ਦੇ ਵਿੱਚ ਆਪਾਂ ਨੂੰ ਕੋਈ ਇੱਦਾਂ ਦਾ ਕੰਮ ਨਹੀਂ ਮਿਲਣਾ ਜਿਹੜਾ ਆਪਾਂ ਨੂੰ ਖਰੀਦਣ ਤੋਂ ਬਾਅਦ ਕਰਵਾਉਣਾ ਪਵੇ ਜੀ। ਸਾਰਾ ਕੰਮ ਵਧੀਆ ਕਰਵਾਇਆ ਹੋਇਆ, ਟਾਈਲਾਂ ਦਾ, ਜੋੜੀਆਂ ਦਾ, ਦਰਵਾਜ਼ੇ, ਗੇਟ, ਰੰਗ, ਲਾਈਟਿੰਗ ਦਾ ਟੋਟਲ ਕੰਮ ਹੋਇਆ, ਸਾਰਾ ਕੁਝ ਵਧੀਆ ਕੰਮ ਆਪਾਂ ਨੂੰ ਕੀਤਾ ਕਰਾਇਆ ਮਿਲ ਜੂਗਾ ਜੀ। ਤੇ ਕੋਈ ਕੋਠੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਅੱਗੇ ਮੈਂ ਦੇ ਦੂੰਗਾ, ਕੋਈ ਵੀ ਗੱਲ ਕਰਨੀ ਹੋਈ ਮਾਲਕ ਨਾਲ ਤੁਸੀਂ ਆਪੇ ਕਰ ਲਿਓ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਦੇਖ ਰਹੇ ਹੋ, ਵਧੀਆ ਕੋਠੀ ਆਪਾਂ ਵਧੀਆ ਏਰੀਆ ਚੋਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਤੇ ਉੱਤੇ ਵੀ ਆਪਾਂ ਨੂੰ ਕਾਫੀ ਸਪੇਸ ਮਿਲ ਜੂਗੀ ਆਸੇ-ਪਾਸੇ ਇੱਧਰ ਤੋਂ ਉੱਧਰ ਜਾਣ ਵਾਸਤੇ ਜੀ। ਬਾਕੀ ਚਾਰੇ ਪਾਸੋਂ ਇਹਨਾਂ ਨੇ ਵੀਡੀਓ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਹੈ, ਤੁਸੀਂ ਦੇਖ ਰਹੇ ਹੋ ਜੀ। ਬਾਕੀ ਸਮਰਸੀਬਲ ਆਪਾਂ ਨੂੰ ਪਾਣੀ ਵਾਸਤੇ ਮਿਲ ਜੂ, ਪਾਣੀ ਦੀ ਵਧੀਆ ਸਪਲਾਈ ਹੈ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਠੀਕ ਹੈ ਜੀ। ਬਾਕੀ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤੇ ਆਪਣੇ ਕੋਲੇ ਇਹ ਕੋਠੀ ਜਿਹੜੀ ਪਹੁੰਚੀ ਹੈ ਕੁਰਾਲੀ ਏਰੀਏ 'ਚ ਪਹੁੰਚੀ ਹੈ ਜੀ। ਕੁਰਾਲੀ ਖਾਸ ਸਿਟੀ ਇਹਨਾਂ ਨੂੰ ਲੱਗਦੀ ਹੈ, ਕੁਰਾਲੀ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਨੀਅਰ ਇਹਨਾਂ ਨੂੰ DAV school ਲੱਗਦਾ ਜੀ, DAV school Kurali ਜੀ। ਠੀਕ ਹੈ ਜੀ। ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ। ਤੇ ਕੋਠੀ ਦੀ ਡਿਮਾਂਡ ਜਿਹੜੀ ਮਾਲਕ ਨੇ ਦੱਸੀ ਹੈ 55 ਲੱਖ ਰੁਪਈਆ ਦੱਸੀ ਹੈ ਜੀ। 55 ਲੱਖ ਦੇ ਵਿੱਚੋਂ ਮਾਲਕ ਨੇ ਕਿਹਾ ਵੀ ਆ ਮੌਕੇ ਤੇ ਡਿਸਕਾਊਂਟ ਕਰ ਦਾਂਗੇ, ਰੇਟ ਹੋ ਜਾਊਗਾ। ਬਾਕੀ ਮਾਲਕ ਨੇ ਇੱਕ ਗੱਲ ਐਂ ਵੀ ਦੱਸੀ ਆ ਵੀ ਕੋਠੀ ਤੇ 14 ਲੱਖ ਦਾ loan ਵੀ ਹੈਗਾ ਗਾ। ਮਾਲਕ ਨੇ ਦੱਸਿਆ ਵੀ loan ਜੇ ਫਰੀ ਕਰਨਾ ਤਾਂ ਫਰੀ ਵੀ ਕਰਵਾ ਕੇ ਦੇ ਦੇਣਗੇ। ਤੇ ਮਾਲਕ ਨੇ ਐਂ ਵੀ ਕਿਹਾ ਜੇ ਕਿਸੇ ਨੇ loan ਟਰਾਂਸਫਰ ਕਰਨਾ ਤਾਂ ਜਿਹੜਾ ਖਰੀਦਣਾ ਚਾਹੁੰਦਾ ਉਹਦੇ ਨਾਮ ਤੇ ਟਰਾਂਸਫਰ ਵੀ ਹੋ ਜਾਊਗਾ। ਉਹ ਤੁਹਾਡੀ ਇੱਛਾ ਜੀ ਕਿਵੇਂ ਕਰਨਾ, ਮਾਲਕ ਦੋਵੇਂ ਧਿਰੇ ਕੰਮ ਕਰ ਦੇਣਗੇ। ਜੇ loan ਲਾਉਣਾ ਲਾ ਵੀ ਦੇਣਗੇ ਤੇ ਤੁਹਾਡੇ ਨਾਮ ਤੇ ਟਰਾਂਸਫਰ ਕਰਾਉਣਾ ਕੋਠੀ ਖਰੀਦਣ ਤੋਂ ਬਾਅਦ ਤੁਹਾਡੇ ਨਾਮ ਤੇ ਟਰਾਂਸਫਰ ਵੀ ਹੋ ਜਾਊਗਾ। ਇਹ ਕੁਛ ਮਾਲਕ ਨੇ ਦੱਸਿਆਗਾ। ਬਾਕੀ ਕੁਰਾਲੀ ਤੋਂ ਕੋਈ ਖਾਸ ਖਰੜ ਜ਼ਿਆਦਾ ਨਹੀਂ ਹੈਗਾ, ਖਰੜ ਇਹਨਾਂ ਨੂੰ ਲੱਗਦਾ ਸਿਰਫ 11 ਕਿਲੋਮੀਟਰ।
ਤੇ ਖਰੜ ਜਾਣ ਦੇ ਵਿੱਚ 15 ਤੋਂ 17-18 ਮਿੰਟ ਮਸਾਂ ਲੱਗਦੇ ਆ। ਤੇ ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਤੁਹਾਨੂੰ ਕੋਠੀ ਜਿਹੜੀ ਇਹ ਵਧੀਆ ਲੱਗੀ ਹੈ, ਪਸੰਦ ਆਈ ਹੈ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਕੋਠੀ ਨੂੰ ਦੇਖ ਸਕਦੇ ਹੋ। ਤੇ ਕੋਠੀ ਕੋਈ ਖਰੀਦਣਾ ਚਾਹੁੰਦਾ ਤਾਂ ਪਹਿਲਾਂ ਜਾ ਕੇ ਦੇਖੋ ਤੇ ਪਸੰਦ ਜਦੋਂ ਆਉਂਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਮਾਲਕ ਨਾਲ ਕਰਕੇ ਤੇ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ, ਉੱਤੇ ਦੀ ਵੀਡੀਓ ਵੀ ਇਹਨਾਂ ਨੇ ਪੂਰੀ ਬਣਾ ਕੇ ਭੇਜੀ ਆ ਤੇ ਕੋਠੀ ਦੀ ਵੀਡੀਓ ਇਹਨਾਂ ਨੇ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਤੇ ਨਾਲ ਦੀ ਨਾਲ ਆਪਾਂ ਪੂਰੀ ਜਾਣਕਾਰੀ ਵੀ ਤੁਹਾਨੂੰ ਦੇ ਰਹੇ ਹਾਂ ਜੀ। ਤੇ ਮੋਬਾਈਲ ਨੰਬਰ ਜਿਹੜਾ ਹੈਗਾ ਮਾਲਕ ਦਾ ਤੁਹਾਨੂੰ ਮਿਲ ਗਿਆ ਹੋਊਗਾ, ਕਈ ਵਾਰੀ ਆਪਾਂ ਸਕਰੀਨ ਤੇ ਦੇ ਦਿੰਦੇ ਹਾਂ, 8694944788। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰ ਦਿੰਦਾ ਜੀ, 8694944788 ਇਹ ਮਾਲਕ ਦਾ ਮੋਬਾਈਲ ਨੰਬਰ ਹੈ, ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਵੀਡੀਓ ਪਸੰਦ ਆਈ ਹੈ, ਕੋਠੀ ਤੁਹਾਨੂੰ ਵਧੀਆ ਲੱਗੀ ਹੈ ਤਾਂ ਜਰੂਰ ਲਾਈਕ ਕਰ ਦਿਓ ਚਲਦੀ ਚਲਦੀ ਵੀਡੀਓ 'ਚ ਹੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਡੇਲੀ ਤੁਸੀਂ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ ਚਿੱਟੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ Subscribe ਕਰ ਲਓਗੇ ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਿਆ ਕਰਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਤੇ ਵੀਡੀਓ ਪਸੰਦ ਆਈ ਹੈ Like \ share ਜ਼ਰੂਰ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਘਰ ਮਕਾਨ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਹੈ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਹੈ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਐਡ ਆਪਾਂ ਫ੍ਰੀ ਦੇ ਵਿੱਚ ਤੁਹਾਡੀ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਘਰ ਮਕਾਨ ਦੇ ਨਾਲ ਜੀ। ਤੇ ਇੰਨੇ ਤੁਸੀਂ ਭੇਜੋ ਜੇ ਤੁਸੀਂ ਸੇਲ ਕਰਨੀ ਆਪਦੀ ਕੋਠੀ ਘਰ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ। ਆਪਣਾ WhatsApp number ਤੁਹਾਨੂੰ ਮਿਲ ਗਿਆ, ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ 73800 ਪੂਰਾ 26173 ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਓ।